ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ ਪੋਸਟ ਦੇ ਵਰਕਰਾਂ ਨੇ ਸ਼ੁਰੂ ਕੀਤੀ ਹੜਤਾਲ, ਨਵੀਆਂ ਤਬਦੀਲੀਆਂ ਆਉਣ ਤੋਂ ਬਾਅਦ ਲਿਆ ਵੱਡਾ ਫੈਸਲਾ। ਤਿੰਨ ਮਹੀਨੇ ਤੋਂ ਬਾਅਦ ਕੈਨੇਡਾ ਦੀ ਜੀਡੀਪੀ ਆਈ ਉੱਪਰ ਨੂੰ, ਖਣਨ ਤੇ ਤੇਲ ਗੈਸ ਸੈਕਟਰਾਂ ਨੇ ਜੀਡੀਪੀ ਵਾਧੇ 'ਚ ਦਿੱਤਾ ਸਹਿਯੋਗ। ਸਾਫਟਵੇਅਰ ਤੇ ਹੋਇਆ ਵੱਡਾ ਹਮਲਾ, ਸਾਈਬਰ ਏਜੰਸੀਆਂ ਦੇ ਵੱਲੋਂ ਰਿਮੋਟ ਕਾਮਿਆਂ ਨੂੰ ਕੀਤਾ ਗਿਆ ਸਾਵਧਾਨ। ਅਮਰੀਕੀ ਟੈਰਿਫਾਂ ਨੂੰ ਲੈ ਕੇ ਵੱਡਾ ਦਾਅਵਾ, ਕਾਰਨੀ ਸਰਕਾਰ ਨੇ ਚੁੱਪ ਚਪੀਤੇ ਕਾਫੀ ਜਵਾਬੀ ਟੈਰਿਫ ਹਟਾਏ। ਹੁਣ ਖਬਰਾਂ ਵਿਸਥਾਰ ਦੇ ਨਾਲ। ਬੀਤੇ ਦਿਨ ਹੀ ਫੈਡਰਲ ਸਰਕਾਰ ਦੇ ਵੱਲੋਂ ਕੈਨੇਡਾ ਪੋਸਟ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਗਈਆਂ ਸਨ। ਕੈਨੇਡਾ ਪੋਸਟ ਦੀਆਂ ਕੁਝ ਸੇਵਾਵਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਚੇਂਜਸ ਦੀ ਗੱਲ ਆਖੀ ਗਈ ਸੀ, ਜਿਸ ਤੋਂ ਬਾਅਦ ਯੂਨੀਅਨ ਨੇ ਵੱਡਾ ਫੈਸਲਾ ਲਿਆ। ਫੈਸਲੇ ਦੇ ਵਜੋਂ ਯੂਨੀਅਨ ਹੜਤਾਲ ਦੇ ਉੱਤੇ ਚਲੀ ਗਈ ਹੈ। ਕੈਨੇਡਾ ਪੋਸਟ ਦੇ ਵਰਕਰਾਂ ਨੇ ਹੜਤਾਲ ਸ਼ੁਰੂ ਕਰ ਦਿੱਤੀ ਹੈ। ਹੜਤਾਲ ਕਿੰਨਾ ਸਮਾਂ ਚੱਲੇਗੀ, ਇਸ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਫੈਡਰਲ ਸਰਕਾਰ ਵੱਲੋਂ ਕੈਨੇਡਾ ਪੋਸਟ 'ਚ ਕੁਝ ਅਹਿਮ ਤਬਦੀਲੀਆਂ ਤੇ ਸੁਧਾਰ ਲਿਆਉਣ ਦੇ ਐਲਾਨ ਤੇ ਕੁਝ ਘੰਟਿਆਂ ਬਾਅਦ ਡਾਕ ਵਰਕਰਾਂ ਦੀ ਯੂਨੀਅਨ ਨੇ ਰਾਸ਼ਟਰ ਪੱਧਰੀ ਹੜਤਾਲ ਦਾ ਐਲਾਨ ਕਰ ਦਿੱਤਾ। ਸਰਕਾਰ ਨੇ ਡਾਕ ਸੇਵਾ ਨੂੰ ਹੁਣ ਘਰ-ਘਰ ਡਿਲੀਵਰੀ ਨੂੰ ਬੰਦ ਕਰਨ ਦੀ ਖੁੱਲ੍ਹ ਦੇ ਦਿੱਤੀ ਹੈ ਤੇ ਆਉਣ ਵਾਲੇ ਸਾਲਾਂ 'ਚ ਉਹਨਾਂ ਪਤਿਆਂ ਨੂੰ ਕਮਿਊਨਿਟੀ ਮੇਲ ਬਾਕਸਾਂ 'ਚ ਤਬਦੀਲ ਕਰ ਦਿੱਤਾ ਜਾਵੇਗਾ। ਕੈਨੇਡਾ ਪੋਸਟ ਨੇ ਇਕੱਲੇ ਦੋ ਹਜ਼ਾਰ ਚੌਵੀ 'ਚ ਇੱਕ ਬਿਲੀਅਨ ਡਾਲਰ ਗਵਾ ਦਿੱਤੇ ਤੇ ਇਸ ਸਾਲ ਹੋਰ ਗਵਾਉਣ ਦੇ ਰਾਹ ਤੇ ਹੈ। ਸਰਕਾਰੀ ਪਰਿਵਰਤਨ ਮੰਤਰੀ ਜੋਇ ਲਾਈਟਬਾਉਂਡ ਨੇ ਕਿਹਾ ਕਿ ਕੈਨੇਡਾ ਪੋਸਟ ਨੂੰ ਹਰ ਰੋਜ਼ ਕਰੀਬ ਦਸ ਮਿਲੀਅਨ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਫੈਡਰਲ ਸਰਕਾਰ ਨੇ ਇਸ ਸਾਲ ਦੇ ਸ਼ੁਰੂ 'ਚ ਇਸ ਸਰਕਾਰੀ ਡਾਕ ਸੇਵਾ ਨੂੰ ਚੱਲਦਾ ਰੱਖਣ ਲਈ ਇੱਕ ਬਿਲੀਅਨ ਡਾਲਰ ਪ੍ਰਦਾਨ ਕੀਤਾ ਸੀ, ਪਰ ਫਿਰ ਵੀ ਇਸ ਦੀ ਵਿੱਤੀ ਹਾਲਤ ਮਾੜੀ ਰਹੀ ਹੈ। ਕੈਨੇਡਾ ਪੋਸਟ ਨੇ ਫੈਡਰਲ ਸਰਕਾਰ ਦੇ ਬਦਲਾਅ ਦਾ ਸਵਾਗਤ ਕੀਤਾ, ਪਰ Canada Union of Postal Workers ਨੇ ਸਰਕਾਰ ਦੇ ਕਦਮਾਂ ਦਾ ਵਿਰੋਧ ਕੀਤਾ ਹੈ ਤੇ ਸ਼ਾਮ ਨੂੰ ਆਪਣੀ ਵੈਬਸਾਈਟ ਤੇ ਇੱਕ ਐਲਾਨ ਪਾਇਆ, ਜਿਸ 'ਚ ਆਖਿਆ ਗਿਆ ਸੀ ਕਿ ਸਾਰੇ ਡਾਕ ਵਰਕਰਾਂ ਨੇ ਕੰਮ ਛੱਡ ਦਿੱਤਾ ਹੈ ਤੇ ਉਹ ਮੁਕੰਮਲ ਤੌਰ ਤੇ ਹੜਤਾਲ ਤੇ ਨੇ। ਹੜਤਾਲ ਸ਼ੁਰੂ ਹੋ ਚੁੱਕੀ ਹੈ। ਤਕਨੀਕੀ ਤੌਰ ਤੇ ਕੈਨੇਡਾ ਪੋਸਟ ਦੇ ਵਰਕਰ ਪਹਿਲਾਂ ਤੋਂ ਹੀ ਕਈ ਮਹੀਨਿਆਂ ਤੋਂ ਹੜਤਾਲਨੁਮਾ ਗਤੀਵਿਧੀਆਂ ਕਰ ਰਹੇ ਨੇ। ਬੀਤੇ ਸਾਲ ਦੇ ਹੌਲੀਡੇ ਸੀਜ਼ਨ ਦੌਰਾਨ ਵੀ ਬੱਤੀ ਦਿਨਾਂ ਦੀ ਹੜਤਾਲ ਹੋਈ ਸੀ, ਜਿਸ ਨਾਲ ਕ੍ਰਿਸਮਸ ਦੇ ਤੋਹਫਿਆਂ ਤੇ ਪਾਸਪੋਰਟ ਦੀ ਡਿਲੀਵਰੀ 'ਚ ਦੇਰੀ ਹੋਈ ਸੀ। ਦਰਅਸਲ ਉਦੋਂ ਲੇਬਰ ਮੰਤਰੀ ਦੁਆਰਾ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਨੂੰ ਦਖਲ ਦੇਣ ਲਈ ਕਹਿਣ ਮਗਰੋਂ ਡਾਕ ਵਰਕਰ ਕੰਮ ਤੇ ਪਰਤੇ ਸਨ, ਪਰ ਓਵਰਟਾਈਮ ਨੂੰ ਬੈਨ ਕਰਨਾ ਤੇ ਸਿਰਫ ਕੰਟਰੈਕਟ 'ਚ ਲਿਖਿਆ ਲਾਜ਼ਮੀ ਕੰਮ ਹੀ ਕਰਨਾ ਵੀ ਹੜਤਾਲ ਮੰਨਿਆ ਜਾ ਸਕਦਾ ਹੈ ਤੇ ਯੂਨੀਅਨ ਮਈ ਤੋਂ ਹੀ ਅਜਿਹਾ ਕੁਝ ਕਰਦੀ ਆ ਰਹੀ ਹੈ। ਕੈਨੇਡਾ ਪੋਸਟ ਨੇ ਇੱਕ ਬਿਆਨ ਦੇ ਵਿੱਚ ਆਖਿਆ ਹੈ ਕਿ ਇਹ ਨਿਰਾਸ਼ਾਜਨਕ ਹੈ। ਯੂਨੀਅਨ ਨੇ ਆਪਣੀ ਹੜਤਾਲ ਦੀ ਗਤੀਵਿਧੀ ਨੂੰ ਵਧਾਉਣ ਨੂੰ ਚੁਣਿਆ, ਜਿਸ ਨਾਲ ਕੈਨੇਡਾ ਪੋਸਟ ਦੀ ਵਿੱਤੀ ਸਥਿਤੀ ਹੋਰ ਵਿਗੜ ਜਾਵੇਗੀ। ਪਚਵੰਜਾ ਹਜ਼ਾਰ ਡਾਕ ਵਰਕਰਾਂ ਦੀ ਨੁਮਾਇੰਦਗੀ ਕਰਦੀ ਯੂਨੀਅਨ ਸੀ ਯੂ ਪੀ ਡਬਲਯੂ ਦਾ ਕਹਿਣਾ ਹੈ ਕਿ ਸਰਕਾਰ ਅਤੇ ਕੈਨੇਡਾ ਪੋਸਟ ਨੇ ਉਹਨਾਂ ਦੀਆਂ ਸੇਵਾਵਾਂ ਦੀ ਮੰਗ ਨੂੰ ਘਟਾਇਆ ਹੈ ਤੇ ਇਸ ਦੇ ਨਾਲ ਹੀ ਵਰਕਰਾਂ ਦੇ ਹੱਕਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਪੋਸਟ ਵਰਕਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਫਿਲਹਾਲ ਕੋਈ ਸਮੂਹਿਕ ਸਮਝੌਤਾ ਨਹੀਂ ਹੈ ਤੇ ਲਗਭਗ ਦੋ ਸਾਲਾਂ ਤੋਂ ਤਨਖਾਹ ਤੇ ਪਾਰਟ ਟਾਈਮ ਵਰਕਰਾਂ ਦੇ ਮੁੱਦਿਆਂ ਤੇ ਸਮਝੌਤੇ ਨੂੰ ਲੈ ਕੇ ਸੌਦੇਬਾਜ਼ੀ ਹੋ ਰਹੀ ਹੈ।
C O P W ਨੇ ਸਰਕਾਰ ਦੇ ਤੇਰਾਂ ਫੀਸਦੀ ਤਨਖਾਹ ਵਾਧੇ ਦੀ ਪੇਸ਼ਕਸ਼ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ, ਕਿਉਂਕਿ ਉਹ ਉੱਨੀ ਫੀਸਦੀ ਵਾਧੇ ਦੀ ਮੰਗ ਕਰ ਰਹੇ ਨੇ। ਇਸ ਹੜਤਾਲ ਦੌਰਾਨ ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਨਾ ਕੋਈ ਨਵਾਂ ਪੈਕੇਜ ਤੇ ਨਾ ਹੀ ਕੋਈ ਪੱਤਰ ਪ੍ਰੋਸੈਸ ਕੀਤਾ ਜਾਵੇਗਾ। ਜੋ ਡਾਕ ਪਹਿਲਾਂ ਹੀ ਨੈਟਵਰਕ ਦੇ ਵਿੱਚ ਹੈ, ਉਸ ਨੂੰ ਸੁਰੱਖਿਅਤ ਕੀਤਾ ਜਾਵੇਗਾ ਤੇ ਜਦੋਂ ਸੇਵਾਵਾਂ ਮੁੜ ਸ਼ੁਰੂ ਹੋਣਗੀਆਂ ਤਾਂ ਉਹ ਡਿਲੀਵਰ ਕੀਤੇ ਜਾਣਗੇ। Old age security, Canada child benefit ਤੇ ਕੈਨੇਡਾ ਪੈਨਸ਼ਨ ਪਲਾਨ ਸਣੇ ਸਰਕਾਰੀ ਬੈਨੀਫਿਟ ਵਾਲੇ ਚੈੱਕਾਂ ਦੀ ਡਿਲੀਵਰੀ ਜਾਰੀ ਰਹੇਗੀ। ਸਰਕਾਰ ਨੇ ਕੈਨੇਡਾ ਪੋਸਟ ਨੂੰ ਘਰ-ਘਰ ਡਿਲੀਵਰੀ ਬੰਦ ਕਰਨ ਦੀ ਆਗਿਆ ਦਿੱਤੀ ਹੈ। ਲਗਭਗ ਚਾਰ ਮਿਲੀਅਨ ਪਤੇ ਨੇ ਜਿੱਥੇ ਲੋਕਾਂ ਨੂੰ ਡਾਕ ਸਿੱਧੀ ਘਰ ਤੇ ਮਿਲਦੀ ਹੈ। ਸਰਕਾਰ ਇਸ ਬਦਲਾਅ ਨੂੰ ਲਾਗੂ ਕਰਨ 'ਚ ਲੱਖਾਂ ਡਾਲਰ ਬਚਾਉਣ ਦੀ ਆਸ ਕਰਦੀ ਹੈ। ਇਸ ਦੇ ਨਾਲ ਹੀ ਕਮਿਊਨਿਟੀ ਮੇਲ ਬਾਕਸ ਤਬਦੀਲੀ ਤੇ ਰੋਕ ਵੀ ਹਟਾ ਦਿੱਤੀ ਗਈ ਹੈ ਤੇ ਕੈਨੇਡਾ ਪੋਸਟ ਕੁਝ ਪੇਂਡੂ ਮੇਲ ਬਾਕਸਾਂ ਨੂੰ ਵੀ ਬੰਦ ਕਰ ਸਕੇਗਾ। ਮੰਤਰੀ ਦਾ ਕਹਿਣਾ ਹੈ ਕਿ ਇਸ ਕਦਮ ਦੇ ਨਾਲ ਸਾਲਾਨਾ ਚਾਰ ਸੌ ਮਿਲੀਅਨ ਡਾਲਰ ਬਚ ਸਕਦਾ ਹੈ। ਕੈਨੇਡਾ ਪੋਸਟ ਨੂੰ ਇਹਨਾਂ ਤਬਦੀਲੀਆਂ ਨੂੰ ਲਾਗੂ ਕਰਨ ਦੇ ਲਈ ਪੰਤਾਲੀ ਦਿਨਾਂ ਦੇ ਅੰਦਰ ਇੱਕ ਯੋਜਨਾ ਤਿਆਰ ਕਰਨੀ ਪਵੇਗੀ। ਲਾਈਟ ਬਾਉਂਡ ਮੁਤਾਬਿਕ ਘਰ ਘਰ ਡਿਲੀਵਰੀ ਤੋਂ ਕਮਿਊਨਿਟੀ ਮੇਲ ਬਾਕਸਾਂ 'ਚ ਤਬਦੀਲ ਹੋਣ 'ਚ ਲਗਭਗ ਇੱਕ ਦਹਾਕਾ ਲੱਗ ਸਕਦਾ ਹੈ। ਹਾਲਾਂਕਿ ਬਹੁਤ ਸਾਰੇ ਲੋਕ ਬਹੁਤ ਜਲਦੀ ਬਦਲਾਅ ਵੇਖਣਗੇ। ਤੇ ਉਧਰ ਤਿੰਨ ਮਹੀਨੇ ਤੋਂ ਬਾਅਦ ਕੈਨੇਡਾ ਦੀ ਜੀਡੀਪੀ ਉੱਪਰ ਵੱਲ ਨੂੰ ਆਉਣੀ ਸ਼ੁਰੂ ਹੋ ਗਈ ਹੈ। ਮੰਨਿਆ ਜਾਂਦਾ ਹੈ ਕਿ ਜਦੋਂ ਦੋ ਵਾਰ ਤੋਂ ਬਾਅਦ ਤੀਜੀ ਵਾਰ ਕੈਨੇਡਾ ਦੀ ਜਾਂ ਫਿਰ ਕਿਸੇ ਵੀ ਮੁਲਕ ਦੀ ਜੀਡੀਪੀ ਉੱਪਰ ਨਾ ਆਵੇ ਤਾਂ ਫਿਰ ਉਸ ਨੂੰ ਮੰਦੀ ਮੰਨ ਲਿਆ ਜਾਂਦਾ ਹੈ। ਤਾਂ ਕਿਤੇ ਨਾ ਕਿਤੇ ਇਹ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਕਿ ਕੈਨੇਡਾ ਮੰਦੀ ਤੋਂ ਬਚ ਗਿਆ। ਹਾਲਾਂਕਿ ਖਣਨ ਤੇ ਤੇਲ ਗੈਸ ਸੈਕਟਰ ਨੇ ਜੀਡੀਪੀ ਦੇ ਵਾਧੇ ਦੇ ਵਿੱਚ ਕਾਫੀ ਸਹਿਯੋਗ ਪਾਇਆ, ਇਹ ਮੋਹਰੀ ਰਹੇ ਨੇ।
ਕੈਨੇਡਾ ਦੀ ਜੀਡੀਪੀ ਜੁਲਾਈ ਮਹੀਨੇ 'ਚ ਸਿਫਰ ਪੁਆਇੰਟ ਦੋ ਫੀਸਦੀ ਵਧੀ ਹੈ, ਜੋ ਕਿ ਤਿੰਨ ਮਹੀਨਿਆਂ ਦੀ ਗਿਰਾਵਟ ਤੋਂ ਬਾਅਦ ਇੱਕ ਛੋਟੀ ਪਰ ਸਹੀ ਦਿਸ਼ਾ ਵੱਲ ਵਾਪਸੀ ਮੰਨੀ ਜਾ ਰਹੀ ਹੈ। ਇਹ ਵਾਧਾ ਮੁੱਖ ਤੌਰ ਤੇ ਖਣਨ, ਨਿਰਮਾਣ ਤੇ ਥੋਕ ਵਪਾਰ ਵਾਲੇ ਸੈਕਟਰਾਂ ਦੀ ਵਧੀ ਹੋਈ ਸਰਗਰਮੀ ਕਰਕੇ ਹੋਇਆ ਹੈ। ਕੈਨੇਡਾ ਦੀ ਆਰਥਿਕਤਾ ਦੂਜੀ ਤਿਮਾਹੀ ਦੇ ਵਿੱਚ ਇੱਕ ਪੁਆਇੰਟ ਛੇ ਫੀਸਦੀ ਦੀ ਸਾਲਾਨਾ ਦਰ ਦੇ ਨਾਲ ਘਟੀ ਸੀ, ਜਿਸ ਕਾਰਨ ਅਰਥਸ਼ਾਸਤਰੀ ਜੁਲਾਈ ਦੇ ਅੰਕੜਿਆਂ ਨੂੰ ਧਿਆਨ ਦੇ ਨਾਲ ਵੇਖ ਰਹੇ ਸਨ ਤਾਂ ਜੋ ਇਹ ਅੰਦਾਜ਼ਾ ਲਗਾਇਆ ਜਾ ਸਕੇ ਕਿ ਤਿਮਾਹੀ ਦੇ ਵਿੱਚ ਵੀ ਆਰਥਿਕਤਾ ਘਟੇਗੀ ਜਾਂ ਨਹੀਂ। ਜੇ ਕਿਸੇ ਦੇਸ਼ ਦੀ ਆਰਥਿਕਤਾ ਦੋ ਲਗਾਤਾਰ ਤਿਮਾਹੀਆਂ ਦੇ ਲਈ ਘਟਦੀ ਹੈ ਤਾਂ ਤਕਨੀਕੀ ਤੌਰ ਤੇ ਇਸ ਨੂੰ ਮੰਦੀ ਮੰਨ ਲਿਆ ਜਾਂਦਾ ਹੈ। ਅਗਸਤ ਦੇ ਸ਼ੁਰੂਆਤੀ ਅੰਕੜੇ ਦਰਸਾਉਂਦੇ ਨੇ ਕਿ ਅਗਸਤ ਦੇ ਵਿੱਚ ਆਰਥਿਕ ਵਾਧਾ ਨਹੀਂ ਹੋਏਗਾ, ਪਰ ਨਿਘਾਰ ਵੀ ਨਹੀਂ ਹੋਏਗਾ। ਇਹ ਅੰਕੜੇ ਹਾਲਾਂਕਿ ਅੰਤਿਮ ਨਹੀਂ ਹਨ ਅਤੇ ਵਕਤ ਦੇ ਨਾਲ ਬਦਲ ਸਕਦੇ ਨੇ। ਜੁਲਾਈ ਮਹੀਨੇ ਲਈ ਰਾਇਟਰਸ ਦੇ ਵੱਲੋਂ ਪੁੱਛੇ ਗਏ ਅਰਥਸ਼ਾਸਤਰੀਆਂ ਨੇ ਸਿਫਰ ਪੁਆਇੰਟ ਇੱਕ ਫੀਸਦੀ ਵਾਧੇ ਦੀ ਭਵਿੱਖਬਾਣੀ ਕੀਤੀ ਸੀ, ਜੋ ਕਿ ਹਕੀਕਤ 'ਚ ਹੋਏ ਸਿਫਰ ਪੁਆਇੰਟ ਦੋ ਫੀਸਦੀ ਵਾਧੇ ਨਾਲੋਂ ਘੱਟ ਸੀ। ਬੈਂਕ ਆਫ ਮੌਂਟਰੀਅਲ ਦੇ ਅਰਥਸ਼ਾਸਤਰੀ ਬੈਂਜਾਮਿਨ ਰਾਈਟਸ ਨੇ ਲਿਖਿਆ ਹੈ ਕਿ ਕੈਨੇਡਾ ਦੀ ਆਰਥਿਕਤਾ ਹੁਣ ਤੱਕ ਟਿਕੀ ਹੋਈ ਹੈ, ਜਿਸ ਕਰਕੇ ਦਰਾਂ 'ਚ ਕਟੌਤੀ ਲਈ ਕੋਈ ਤੁਰੰਤ ਲੋੜ ਨਹੀਂ, ਪਰ ਅਸਲੀ ਹਾਲਾਤ ਦੇ ਹਿਸਾਬ ਨਾਲ ਭਵਿੱਖ ਦੇ ਵਿੱਚ ਵਿਆਜ ਦਰਾਂ 'ਚ ਕੁਝ ਕਮੀ ਹੋ ਸਕਦੀ ਹੈ। ਬੀਐਮਓ ਦੇ ਅਨੁਸਾਰ ਅਕਤੂਬਰ ਦੇ ਵਿੱਚ ਵਿਆਜ ਦਰਾਂ 'ਚ ਕੋਈ ਬਦਲਾਅ ਨਹੀਂ ਹੋਏਗਾ, ਪਰ ਦਸੰਬਰ ਤੇ ਮਾਰਚ ਦੇ ਵਿੱਚ ਸਿਫਰ ਪੁਆਇੰਟ ਪੱਚੀ ਫੀਸਦੀ ਦੀ ਕਟੌਤੀ ਹੋ ਸਕਦੀ ਹੈ। ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਵਿੱਚ ਕੈਨੇਡਾ ਦੀ ਆਰਥਿਕਤਾ ਨੇ ਮਜ਼ਬੂਤ ਸ਼ੁਰੂਆਤ ਕੀਤੀ ਸੀ, ਪਰ ਹਾਲੀਆ ਮਹੀਨਿਆਂ ਦੇ ਵਿੱਚ ਅਮਰੀਕੀ ਟੈਰਿਫਾਂ ਦੇ ਕਾਰਨ ਕਈ ਮਹੱਤਵਪੂਰਨ ਸੈਕਟਰ ਪ੍ਰਭਾਵਿਤ ਹੋਏ ਨੇ। ਬੈਂਕ ਆਫ ਕੈਨੇਡਾ ਨੇ ਆਖਿਆ ਹੈ ਕਿ ਵਪਾਰਕ ਰੁਕਾਵਟਾਂ ਅਤੇ ਟੈਰਿਫਾਂ ਕਾਰਨ ਨਿਵੇਸ਼ ਘੱਟ ਹੋ ਰਹੇ ਨੇ ਅਤੇ ਇਹ ਧੀਮਾਪਨ ਹੋਰ ਸੈਕਟਰਾਂ ਦੇ ਵਿੱਚ ਵੀ ਫੈਲ ਸਕਦਾ ਹੈ।
ਜੁਲਾਈ 'ਚ ਆਏ ਵਾਧੇ ਦਾ ਸਭ ਤੋਂ ਵੱਡਾ ਹਿੱਸਾ ਮਾਲ ਉਤਪਾਦਨ ਵਾਲੇ ਸੈਕਟਰਾਂ ਤੋਂ ਆਇਆ ਹੈ। ਇਹ ਸੈਕਟਰ ਸਿਫਰ ਪੁਆਇੰਟ ਛੇ ਫੀਸਦੀ ਵਧਿਆ ਹੈ। ਖਣਨ, ਪੱਥਰ ਕੱਟਣ ਤੇ ਤੇਲ ਗੈਸ ਸੈਕਟਰ ਨੇ ਇੱਕ ਪੁਆਇੰਟ ਚਾਰ ਫੀਸਦੀ ਦੀ ਵਾਧੇ ਦੇ ਨਾਲ ਸਭ ਤੋਂ ਵੱਡਾ ਯੋਗਦਾਨ ਪਾਇਆ ਹੈ। ਨਿਰਮਾਣ ਸੈਕਟਰ ਅਮਰੀਕੀ ਟੈਰਿਫਾਂ ਦੇ ਨਾਲ ਪ੍ਰਭਾਵਿਤ ਹੋਇਆ ਹੈ ਅਤੇ ਜੀ ਡੀ ਪੀ ਦੇ ਵਿੱਚ ਦਸ ਫੀਸਦੀ ਹਿੱਸਾ ਰੱਖਿਆ ਹੈ। ਇਸ ਦੇ ਵਿੱਚ ਵੀ ਸਿਫਰ ਪੁਆਇੰਟ ਸੱਤ ਫੀਸਦੀ ਦਾ ਵਾਧਾ ਵੇਖਿਆ ਗਿਆ ਹੈ। ਸਰਵਿਸ ਸੈਕਟਰ ਜੀ ਡੀ ਪੀ ਦਾ ਤਿੰਨ ਚੌਥਾਈ ਹਿੱਸਾ ਬਣਾਉਂਦਾ ਹੈ ਅਤੇ ਸਿਫਰ ਪੁਆਇੰਟ ਇੱਕ ਫੀਸਦੀ ਵਧਿਆ ਹੈ। ਥੋਕ ਵਪਾਰ ਤੇ ਟਰਾਂਸਪੋਰਟੇਸ਼ਨ ਅਤੇ ਵੇਅਰ ਹਾਊਸਿੰਗ ਦੇ ਵਿੱਚ ਸਿਫਰ ਪੁਆਇੰਟ ਛੇ ਫੀਸਦੀ ਦਾ ਵਾਧਾ ਹੋਇਆ ਹੈ। ਟਰਾਂਸਪੋਰਟੇਸ਼ਨ ਤੇ ਵੇਅਰ ਹਾਊਸਿੰਗ ਸੈਕਟਰ ਪਿਛਲੇ ਮਹੀਨੇ ਸਿਫਰ ਪੁਆਇੰਟ ਸੱਤ ਫੀਸਦੀ ਘਟੇ ਨੇ, ਉਸ ਦੇ ਵਿੱਚ ਦੋ ਪੁਆਇੰਟ ਅੱਠ ਫੀਸਦੀ ਵਾਧਾ ਹੋਇਆ ਹੈ। ਰੀਅਲ ਐਸਟੇਟ ਅਤੇ ਰੈਂਟਲ ਸੈਕਟਰ ਸਿਫਰ ਪੁਆਇੰਟ ਤਿੰਨ ਫੀਸਦੀ ਵਧੇ ਨੇ ਅਤੇ ਲਗਾਤਾਰ ਦੂਜੇ ਮਹੀਨੇ ਇੱਕ ਨਵਾਂ ਰਿਕਾਰਡ ਸਥਾਪਿਤ ਕੀਤਾ ਹੈ। ਇਸ ਵਾਧੇ ਦਾ ਕਾਰਨ ਰੀਅਲ ਐਸਟੇਟ ਏਜੰਟਾਂ ਅਤੇ ਬ੍ਰੋਕਰਾਂ ਦੇ ਦਫ਼ਤਰਾਂ ਦੇ ਵਿੱਚ ਵਧੀ ਹੋਈ ਸਰਗਰਮੀ ਦੱਸੀ ਗਈ ਹੈ। ਜੁਲਾਈ 'ਚ ਸਭ ਤੋਂ ਵੱਡੀ ਗਿਰਾਵਟ ਰਿਟੇਲ ਸੈਕਟਰ 'ਚ ਆਈ ਹੈ, ਜੋ ਇੱਕ ਫੀਸਦੀ ਘਟਿਆ ਹੈ, ਜਦਕਿ ਪਿਛਲੇ ਮਹੀਨੇ ਇਸ 'ਚ ਮਜ਼ਬੂਤ ਵਾਧਾ ਹੋਇਆ ਸੀ।
ਤੇ ਉਧਰ ਸੌਫਟਵੇਅਰ ਦੇ ਉੱਤੇ ਹਮਲਾ ਹੋਇਆ ਹੈ। ਸਾਈਬਰ ਏਜੰਸੀ ਦੇ ਵੱਲੋਂ ਰਿਮੋਟ ਕਾਮਿਆਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। ਸਿਸਕੋ ਦਾ ਕਹਿਣਾ ਹੈ ਕਿ ਹੈਕਰ ਡਿਵਾਈਸਾਂ ਤੋਂ ਡੇਟਾ ਨੂੰ ਸਕ੍ਰੈਪ ਕਰਨ ਦੇ ਯੋਗ ਹੋ ਸਕਦੇ ਨੇ, ਇਸ ਕਰਕੇ ਸਾਵਧਾਨੀ ਵਰਤਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਰਿਮੋਟ ਵਰਕਰਾਂ ਦੁਆਰਾ ਵਰਤੇ ਜਾਣ ਵਾਲੇ ਪ੍ਰਸਿੱਧ ਸੁਰੱਖਿਆ ਸਾਫਟਵੇਅਰ ਨੂੰ ਨਿਸ਼ਾਨਾ ਬਣਾਉਣ ਵਾਲੀ ਇੱਕ ਮੁਹਿੰਮ ਨੂੰ ਰੋਕਣ ਲਈ ਦੁਨੀਆ ਭਰ ਦੀਆਂ ਸਰਕਾਰੀ ਸਾਈਬਰ ਏਜੰਸੀਆਂ ਪੱਬਾਂ ਭਾਰ ਨੇ। ਇਸ ਧਮਕੀ ਨੂੰ ਗੰਭੀਰ ਦੱਸਦਿਆਂ ਕੈਨੇਡਾ ਦੇ ਸੰਚਾਰ ਸੁਰੱਖਿਆ ਸਥਾਪਨਾ ਸੈਂਟਰ ਫਾਰ ਸਾਈਬਰ ਸੁਰੱਖਿਆ ਨੇ ਆਪਣੇ ਅੰਤਰਰਾਸ਼ਟਰੀ ਸਹਿਯੋਗੀਆਂ ਨਾਲ ਮਿਲ ਕੇ ਤਕਨਾਲੋਜੀ ਸੁਰੱਖਿਆ ਕੰਪਨੀ ਸਿਸਕੋ ਤੇ ਵਿਆਪਕ ਹਮਲੇ ਤੋਂ ਬਾਅਦ ਸੰਗਠਨਾਂ ਨੂੰ ਕਮਜ਼ੋਰੀਆਂ ਨੂੰ ਠੀਕ ਕਰਨ ਲਈ ਤੁਰੰਤ ਕਾਰਵਾਈ ਕਰਨ ਦੀ ਅਪੀਲ ਕੀਤੀ। ਪ੍ਰਭਾਵਿਤ ਤਕਨਾਲੋਜੀ ਦੀ ਵਰਤੋਂ ਆਮ ਤੌਰ ਤੇ ਸੰਗਠਨਾਂ ਦੁਆਰਾ ਵਰਚੁਅਲ ਪ੍ਰਾਈਵੇਟ ਨੈਟਵਰਕ ਜਾਂ ਵੀ ਪੀ ਐਨ ਨੂੰ ਸਮਰੱਥ ਬਣਾਉਣ ਦੇ ਲਈ ਕੀਤੀ ਜਾਂਦੀ ਹੈ, ਜੋ ਬਹੁਤ ਸਾਰੇ ਰਿਮੋਟ ਵਰਕਰਾਂ ਲਈ ਇੱਕ ਜ਼ਰੂਰਤ ਹੈ। ਮੁੱਦੇ ਦੀ ਵਿਆਪਕਤਾ ਨੂੰ ਸਮਝਦਿਆਂ ਹੋਇਆਂ ਸੀ ਐਸ ਸੀ ਨੇ ਕਿਹਾ ਕਿ ਇਸ ਦਾ ਮਾਰਗਦਰਸ਼ਨ ਨਾਜ਼ੁਕ ਬੁਨਿਆਦੀ ਢਾਂਚੇ ਦੇ ਖੇਤਰਾਂ, ਜਿਨ੍ਹਾਂ 'ਚ ਨਗਰਪਾਲਿਕਾਵਾਂ, ਸੂਬਾਈ ਅਤੇ ਖੇਤਰੀ ਸਰਕਾਰਾਂ, ਅਕਾਦਮਿਕ ਤੇ ਖੋਜ ਸਹੂਲਤਾਂ ਸ਼ਾਮਿਲ ਨੇ, ਉਹਨਾਂ ਦੇ ਉੱਤੇ ਹੈ। ਕੈਨੇਡੀਅਨ ਸੈਂਟਰ ਫਾਰ ਸਾਈਬਰ ਸੁਰੱਖਿਆ ਦੇ ਮੁਖੀ ਰਾਜੀਵ ਗੁਪਤਾ ਨੇ ਇੱਕ ਬਿਆਨ 'ਚ ਆਖਿਆ ਕਿ ਇਹ ਕੈਨੇਡੀਅਨ ਸੰਗਠਨਾਂ ਦੇ ਲਈ ਇੱਕ ਮਹੱਤਵਪੂਰਨ ਪਲ ਹੈ। ਧਮਕੀ ਦੇਣ ਵਾਲੇ ਕਾਰਕ ਵੱਧਦੀ ਸੂਝ-ਬੂਝ ਦੇ ਨਾਲ ਵਿਰਾਸਤੀ ਪ੍ਰਣਾਲੀਆਂ ਨੂੰ ਨਿਸ਼ਾਨਾ ਬਣਾ ਰਹੇ ਨੇ। ਗੁਪਤਾ ਨੇ ਕਿਹਾ ਹੈ ਕਿ ਮੈਂ ਸਾਰੇ ਮਹੱਤਵਪੂਰਨ ਬੁਨਿਆਦੀ ਢਾਂਚੇ ਦੇ ਖੇਤਰਾਂ ਨੂੰ ਤੇਜ਼ੀ ਦੇ ਨਾਲ ਕਾਰਵਾਈ ਕਰਨ ਦੀ ਅਪੀਲ ਕਰਦਾ ਹਾਂ। ਆਪਣੇ ਬਿਆਨ 'ਚ ਸਿਸਕੋ ਨੇ ਕਿਹਾ ਹੈ ਕਿ ਉਹਨਾਂ ਨੂੰ ਪਹਿਲੀ ਵਾਰ ਮਈ ਦੇ ਵਿੱਚ ਇੱਕ ਹਮਲੇ ਬਾਰੇ ਜਾਣੂ ਕਰਵਾਇਆ ਗਿਆ ਸੀ, ਜੋ ਇਸ ਦੇ ਅਨੁਕੂਲ ਸੁਰੱਖਿਆ ਉਪਕਰਨਾਂ ਨੂੰ ਪ੍ਰਭਾਵਿਤ ਕਰਦਾ ਹੈ। ਸਿਸਕੋ ਦਾ ਕਹਿਣਾ ਹੈ ਕਿ ਉੱਚ ਵਿਸ਼ਵਾਸ ਦੇ ਨਾਲ ਹਮਲਾਵਰ ਉਹੀ ਧਮਕੀ ਦੇਣ ਵਾਲੇ ਨੇ ਜਿਸ ਨੂੰ ਆਰਕੈਨਡੋਰ ਮੁਹਿੰਮ ਆਖਿਆ ਜਾਂਦਾ ਹੈ। ਸੀ ਐਸ ਸੀ ਵੱਲੋਂ ਹਮਲੇ ਦੇ ਪਿੱਛੇ ਕੌਣ ਹੈ, ਇਸ ਬਾਰੇ ਕੋਈ ਤਰ੍ਹਾਂ ਦੀ ਟਿੱਪਣੀ ਨਹੀਂ ਕੀਤੀ ਗਈ, ਪਰ ਆਖਿਆ ਜ਼ਰੂਰ ਗਿਆ ਹੈ ਕਿ ਹਜੇ ਵੀ ਕੈਨੇਡਾ ਦੇ ਵਿੱਚ ਕਮਜ਼ੋਰੀ ਦੇ ਦਾਇਰੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਹਮਲੇ ਤੇ ਦੁਨੀਆ ਭਰ ਦੇ ਵਿੱਚ ਖਤਰੇ ਦੀਆਂ ਘੰਟੀਆਂ ਵਜਾ ਦਿੱਤੀਆਂ ਗਈਆਂ। ਅਮਰੀਕੀ ਸਾਈਬਰ ਸੁਰੱਖਿਆ ਤੇ ਬੁਨਿਆਦੀ ਢਾਂਚਾ ਸੁਰੱਖਿਆ ਏਜੰਸੀ ਨੇ ਚੱਲ ਰਹੇ ਅਭਿਆਨ ਬਾਰੇ ਇੱਕ ਦੁਰਲੱਭ ਐਮਰਜੈਂਸੀ ਨਿਰਦੇਸ਼ ਜਾਰੀ ਕੀਤਾ ਤੇ ਸਾਰੀਆਂ ਸੰਘੀ ਨਾਗਰਿਕ ਏਜੰਸੀਆਂ ਨੂੰ ਅੱਧੀ ਰਾਤ ਤੱਕ ਕਮਜ਼ੋਰੀਆਂ ਠੀਕ ਕਰਨ ਦਾ ਆਦੇਸ਼ ਦਿੱਤਾ। ਸੀ ਐਸ ਸੀ ਨੇ ਆਖਿਆ ਹੈ ਕਿ ਇਹ ਸਹਾਇਤਾ ਪ੍ਰਦਾਨ ਕਰਨ ਲਈ ਸਿਸਕੋ ਅਤੇ ਫਾਈਵ ਆਈਜ਼ ਇੰਟੈਲੀਜੈਂਸ ਅਲਾਇੰਸ ਦੇ ਨਾਲ ਕੰਮ ਕਰ ਰਿਹਾ ਹੈ।
ਤੇ ਉਧਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਉੱਤੇ ਦੋਸ਼ ਲੱਗੇ ਨੇ। ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਕਾਰਨੀ ਸਰਕਾਰ ਨੇ ਚੁੱਪ-ਚੁਪੀਤੇ ਅਮਰੀਕਾ ਤੇ ਲਾਏ ਕਾਫੀ ਟੈਰਿਫ ਹਟਾ ਦਿੱਤੇ ਨੇ। ਆਰਡਰ ਇਨ ਕਾਉਂਸਲ ਨੋਟਿਸ ਤੋਂ ਇਹ ਜਾਣਕਾਰੀ ਮਿਲੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਗਸਤ ਦੇ ਵਿੱਚ ਆਖਿਆ ਸੀ ਕਿ ਕੈਨੇਡਾ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੇ ਅਧੀਨ ਆਉਣ ਵਾਲੀਆਂ ਅਮਰੀਕੀ ਚੀਜ਼ਾਂ ਤੇ ਲਗਾਏ ਜਵਾਬੀ ਟੈਰਿਫ ਹਟਾ ਦੇਗਾ। ਪਰ ਇੱਕ ਆਨਲਾਈਨ ਪ੍ਰਕਾਸ਼ਿਤ ਸਰਕਾਰੀ ਨੋਟਿਸ ਆਰਡਰ ਇਨ ਕੌਂਸਲ ਦੇ ਅਨੁਸਾਰ ਫੈਡਰਲ ਸਰਕਾਰ ਨੇ ਅਮਰੀਕੀ ਸਮਾਨ ਤੇ ਲੱਗੇ ਜ਼ਿਆਦਾਤਰ ਜਵਾਬੀ ਟੈਰਿਫ ਹਟਾ ਦਿੱਤੇ ਨੇ, ਜੋ ਪਹਿਲਾਂ ਜਨਤਕ ਤੌਰ ਤੇ ਨਹੀਂ ਸੀ ਦੱਸੇ ਗਏ। ਪਿਛਲੇ ਮਹੀਨੇ ਛਪੇ ਨੋਟਿਸ ਦੇ ਮੁਤਾਬਿਕ ਸਟੀਲ, ਐਲੂਮੀਨੀਅਮ ਤੇ ਆਟੋ ਉਦਯੋਗ ਦੇ ਲਈ ਖਾਸ ਟੈਰਿਫਾਂ ਤੋਂ ਇਲਾਵਾ ਕੈਨੇਡਾ ਵੱਲੋਂ ਲਾਏ ਗਏ ਸਾਰੇ ਜਵਾਬੀ ਟੈਰਿਫ ਹਟਾਏ ਜਾ ਚੁੱਕੇ ਨੇ।
ਵਪਾਰ ਵਕੀਲ ਦਾ ਕਹਿਣਾ ਹੈ ਕਿ ਕੈਨੇਡਾ ਦਾ ਤਰੀਕਾ ਨੌਕਰਸ਼ਾਹੀ ਸੰਜਮ ਦੀ ਕਸਰਤ ਹੈ। ਆਨਲਾਈਨ ਪ੍ਰਕਾਸ਼ਿਤ ਇੱਕ ਆਰਡਰ ਇਨ ਕੌਂਸਲ ਦੇ ਅਨੁਸਾਰ ਸੰਘੀ ਸਰਕਾਰ ਨੇ ਚੁੱਪਚਾਪ ਅਮਰੀਕੀ ਸਮਾਨਾਂ ਤੇ ਸ਼ੁਰੂਆਤੀ ਇਸ਼ਤਿਹਾਰ ਨਾਲੋਂ ਜ਼ਿਆਦਾ ਜਵਾਬੀ ਟੈਰਿਫ ਹਟਾ ਦਿੱਤੇ ਨੇ। ਪਿਛਲੇ ਮਹੀਨੇ ਪ੍ਰਕਾਸ਼ਿਤ ਨੋਟਿਸ ਦਰਸਾਉਂਦਾ ਹੈ ਕਿ ਸਟੀਲ, ਐਲੂਮੀਨੀਅਮ ਤੇ ਆਟੋ ਉਦਯੋਗਾਂ ਦੇ ਲਈ ਸੈਕਟਰਲ ਟੈਰਿਫਾਂ ਨੂੰ ਛੱਡ ਕੇ ਸਾਰੇ ਕੈਨੇਡੀਅਨ ਜਵਾਬੀ ਟੈਰਿਫ ਹਟਾ ਦਿੱਤੇ ਗਏ ਨੇ। ਪ੍ਰਧਾਨ ਮੰਤਰੀ ਦੇ ਫੈਸਲੇ ਬਾਰੇ ਕਹੇ ਗਏ ਬਿਆਨ ਦੇ ਸਪਸ਼ਟ ਉਲਟ ਫੈਸਲੇ ਆਏ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਗਸਤ ਦੇ ਵਿੱਚ ਸੀ ਯੂ ਐਸ ਐਮ ਏ ਦੇ ਅਧੀਨ ਵਿਸ਼ੇਸ਼ ਤੌਰ ਤੇ ਸ਼ਾਮਿਲ ਅਮਰੀਕੀ ਸਮਾਨਾਂ ਤੇ ਜਵਾਬੀ ਟੈਰਿਫ ਹਟਾਉਣ ਲਈ ਵਚਨਬੱਧਤਾ ਪ੍ਰਗਟ ਕੀਤੀ। ਇਹ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਮੁਫਤ ਵਪਾਰ ਸਮਝੌਤੇ ਅਧੀਨ ਨਾ ਆਉਣ ਵਾਲੇ ਕੈਨੇਡੀਅਨ ਸਮਾਨਾਂ ਤੇ ਪੈਂਤੀ ਫੀਸਦੀ ਟੈਰਿਫਾਂ ਦੇ ਅਨੁਸਾਰ ਹੋਵੇਗਾ। ਪਰ ਸਰਕਾਰ ਦਾ ਅਧਿਕਾਰਿਤ ਆਦੇਸ਼ ਆਰਡਰ ਇਨ ਕੌਂਸਲ ਕਹਿੰਦਾ ਹੈ ਕਿ ਭਾਵੇਂ ਸਰਹੱਦ ਪਾਰ ਕਰਨ ਵਾਲਾ ਕੋਈ ਉਤਪਾਦ ਕੈਨੇਡਾ ਯੂ ਐਸ ਮੈਕਸੀਕੋ ਸਮਝੌਤੇ ਦੀ ਪਾਲਣਾ ਨਹੀਂ ਕਰਦਾ, ਇਹ ਜਵਾਬੀ ਟੈਰਿਫਾਂ ਦਾ ਸਾਹਮਣਾ ਨਹੀਂ ਕਰ ਰਿਹਾ, ਭਾਵ ਕੈਨੇਡਾ ਦੀ ਨੀਤੀ ਬਿਲਕੁਲ ਪਰਸਪਰ ਨਹੀਂ ਹੈ, ਸੰਘੀ ਸਰਕਾਰ ਵੱਲੋਂ ਤਿਆਰ ਕੀਤਾ ਗਿਆ ਸੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮੈਕਸੀਕੋ ਸਿਟੀ ਦੇ ਵਿੱਚ ਮੈਕਸੀਕੋ ਦੀ ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਦੇ ਨਾਲ ਗੱਲ ਕਰਦਿਆਂ ਆਖਿਆ ਕਿ ਸਮੂਹਿਕ ਵਿਚਾਰ ਵਟਾਂਦਰੇ ਤੋਂ ਪਹਿਲਾਂ ਵਿਅਕਤੀਗਤ ਸਮੀਖਿਆਵਾਂ ਅਗਲੇ ਸਾਲ ਹੋਣ ਵਾਲੀਆਂ ਸੀ ਯੂ ਐਸ ਐਮ ਏ ਪੁਨਰਗਠਨਾਂ ਦੇ ਸੰਬੰਧ 'ਚ ਹਰੇਕ ਅਰਥ ਵਿਵਸਥਾ ਦੀ ਮਜ਼ਬੂਤੀ ਨੂੰ ਮਜ਼ਬੂਤ ਕਰਨ 'ਚ ਮਦਦ ਕਰਨਗੀਆਂ। ਕਾਰਨੀ ਨੇ ਇਹ ਐਲਾਨ ਬਾਈ ਅਗਸਤ ਨੂੰ ਕੀਤਾ ਸੀ। ਸਰਕਾਰੀ ਨੋਟਿਸ ਉਨੱਤੀ ਅਗਸਤ ਨੂੰ ਪ੍ਰਕਾਸ਼ਿਤ ਕੀਤਾ ਗਿਆ ਹੈ। ਇਹ ਸਪਸ਼ਟ ਨਹੀਂ ਹੈ ਕਿ ਨੀਤੀ ਵਿੱਚ ਤਬਦੀਲੀ ਕਦੋਂ ਹੋਈ। ਵਿੱਤ ਮੰਤਰੀ ਦੇ ਦਫ਼ਤਰ ਦੇ ਬੁਲਾਰੇ ਨੇ ਇਸ ਸਵਾਲ ਦਾ ਜਵਾਬ ਨਹੀਂ ਦਿੱਤਾ। ਇਹ ਵੀ ਸਪਸ਼ਟ ਨਹੀਂ ਹੈ ਕਿ ਗੈਰ ਸੀ ਯੂ ਐਸ ਐਮ ਏ ਅਨੁਕੂਲ ਵਸਤੂਆਂ ਤੇ ਕਾਊਂਟਰ ਟੈਰਿਫ ਕੈਨੇਡਾ ਦੇ ਲਈ ਕਿੰਨਾ ਮਾਲੀਆ ਪੈਦਾ ਕਰਨਗੇ, ਪਰ ਪੈਰਿਨ ਨੇ ਕਿਹਾ ਹੈ ਕਿ ਇਹ ਸੰਭਾਵਿਤ ਤੌਰ ਤੇ ਇੱਕ ਛੋਟੀ ਜਿਹੀ ਰਕਮ ਹੋਵੇਗੀ ਤੇ ਲਗਭਗ ਯਕੀਨੀ ਤੌਰ ਤੇ ਕਾਊਂਟਰ ਟੈਰਿਫ ਲਾਗੂ ਕਰਨ ਲਈ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵਿੱਚ ਵਾਧੂ ਸਟਾਫ ਨੂੰ ਨਿਯੁਕਤ ਕਰਨ ਦੀ ਲਾਗਤ ਨੂੰ ਪੂਰਾ ਨਹੀਂ ਕਰੇਗੀ। ਹਾਲਾਂਕਿ ਸਰਹੱਦ ਪਾਰੋਂ ਆਉਣ ਵਾਲੀਆਂ ਜ਼ਿਆਦਾਤਰ ਵਸਤੂਆਂ ਸੀ ਯੂ ਐਸ ਐਮ ਏ ਅਨੁਕੂਲ ਬਣਨ ਦੇ ਯੋਗ ਨੇ। ਇਸ ਅਹੁਦੇ ਦੇ ਲਈ ਖਾਸ ਮਾਪਦੰਡਾਂ ਨੂੰ ਪੂਰਾ ਕਰਨ ਦੀ ਲੋੜ ਹੁੰਦੀ ਹੈ ਅਤੇ ਇਸ ਨੂੰ ਸਾਬਤ ਕਰਨ ਲਈ ਕਾਗਜ਼ੀ ਕਾਰਵਾਈ ਕਰਨ ਦੀ ਲੋੜ ਹੁੰਦੀ ਹੈ। ਇੱਕ ਪ੍ਰਕਿਰਿਆ ਨੂੰ ਕੁਝ ਵਪਾਰ ਮਾਹਰਾਂ ਨੇ ਬੋਝਲ ਅਤੇ ਮਹਿੰਗਾ ਦੱਸਿਆ ਹੈ। ਉਸ ਕਾਗਜ਼ੀ ਕਾਰਵਾਈ ਦੀ ਪ੍ਰਕਿਰਿਆ ਕਰਨ ਦੇ ਲਈ ਕੈਨੇਡੀਅਨ ਪੱਖ ਤੋਂ ਵਾਧੂ ਪਾਲਣਾ ਅਤੇ ਲਾਗੂ ਕਰਨ ਦੀ ਵੀ ਲੋੜ ਹੋਵੇਗੀ। ਵਿੱਤ ਮੰਤਰੀ ਫ੍ਰੈਂਸਵਾ ਫਿਲਿਪ ਸ਼ੈਂਪੇਨ ਦੇ ਬੁਲਾਰੇ ਨੇ ਆਖਿਆ ਹੈ ਕਿ ਸਰਕਾਰ ਦਾ ਮੁੱਖ ਟੀਚਾ ਯੂ ਐਸ ਏ ਦੇ ਨਾਲ ਵਪਾਰਕ ਗੱਲਬਾਤ ਨੂੰ ਅੱਗੇ ਵਧਾਉਣਾ ਹੈ। ਵਪਾਰ ਤੇ ਸਰਕਾਰ ਦੇ ਪਹੁੰਚ ਦੀ ਆਲੋਚਨਾ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਦੁਆਰਾ ਕੀਤੀ ਗਈ ਹੈ। ਪੋਲੀਏਵ ਨੇ ਪ੍ਰਧਾਨ ਮੰਤਰੀ ਤੇ ਬਦਲੇ ਦੇ ਵਿੱਚ ਕੁਝ ਪ੍ਰਾਪਤ ਕੀਤੇ ਬਿਨਾਂ ਅਮਰੀਕੀ ਰਾਸ਼ਟਰਪਤੀ ਨੂੰ ਉਧਾਰ ਰਿਆਇਤਾਂ ਦੇਣ ਦਾ ਦੋਸ਼ ਲਗਾਇਆ ਹੈ।
ਤੇ ਉਧਰ ਕੈਨੇਡਾ ਦੀ ਆਬਾਦੀ ਵਾਧਾ ਦੋ ਹਜ਼ਾਰ ਪੱਚੀ ਦੇ ਵਿੱਚ ਰੁਕ ਸਕਦਾ ਹੈ, ਕਿਉਂਕਿ ਅਸਥਾਈ ਨਿਵਾਸੀਆਂ ਦੇ ਵਿੱਚ ਗਿਰਾਵਟ ਵੇਖਣ ਨੂੰ ਮਿਲੀ ਹੈ। ਉੱਨੀ ਸੌ ਇਕਹੱਤਰ ਤੋਂ ਬਾਅਦ ਸਭ ਤੋਂ ਵੱਡੀ ਤਿਮਾਹੀ ਗਿਰਾਵਟ ਵੇਖੀ ਗਈ ਹੈ। ਇਸ ਗਿਰਾਵਟ ਦੇ ਵਿੱਚ ਮੁੱਖ ਤੌਰ ਦੇ ਉੱਤੇ ਨੀਤੀਗਤ ਤਬਦੀਲੀਆਂ ਤੋਂ ਬਾਅਦ ਵਰਕ ਪਰਮਿਟ ਅਤੇ ਸਟੱਡੀ ਪਰਮਿਟਸ ਦੇ ਵਿੱਚ ਕਟੌਤੀ ਨੂੰ ਕਾਰਨ ਮੰਨਿਆ ਜਾ ਰਿਹਾ ਹੈ। ਦੋ ਹਜ਼ਾਰ ਪੱਚੀ ਦੀ ਦੂਜੀ ਤਿਮਾਹੀ ਦਾ ਜਿਵੇਂ ਜ਼ਿਕਰ ਕਰਾਂ ਤਾਂ ਕੈਨੇਡਾ ਦੀ ਆਬਾਦੀ ਵਾਧਾ ਲਗਭਗ ਰੁਕ ਗਿਆ ਹੈ। ਦੇਸ਼ ਦੇ ਜਨਸੰਖਿਆ ਦੇ ਚਾਲ ਚਲਨ 'ਚ ਇੱਕ ਮਹੱਤਵਪੂਰਨ ਤਬਦੀਲੀ ਆਈ ਹੈ। ਸਟੈਟਿਸਟਿਕਸ ਕੈਨੇਡਾ ਮੁਤਾਬਿਕ ਅਪ੍ਰੈਲ ਤੋਂ ਜੁਲਾਈ ਤੱਕ ਆਬਾਦੀ ਦੇ ਵਿੱਚ ਸਿਰਫ ਸਿਫਰ ਪੁਆਇੰਟ ਇੱਕ ਫੀਸਦੀ ਦਾ ਵਾਧਾ ਹੋਇਆ, ਜਿਹਦੇ ਨਾਲ ਸਿਰਫ ਸੰਤਾਲੀ ਹਜ਼ਾਰ ਅਠਵੰਜਾ ਲੋਕ ਹੀ ਕੈਨੇਡਾ ਦੇ ਵਿੱਚ ਨਵੇਂ ਸ਼ਾਮਲ ਹੋਏ ਨੇ।
ਕੈਨੇਡਾ ਦੀ ਸੁਸਤ ਆਬਾਦੀ ਵਾਧੇ ਪਿੱਛੇ ਸਭ ਤੋਂ ਮਹੱਤਵਪੂਰਨ ਕਾਰਕ ਅਸਥਾਈ ਨਿਵਾਸੀਆਂ ਦਾ ਪਲਾਇਨ ਹੈ। ਸਟੈਟਿਸਟਿਕਸ ਕੈਨੇਡਾ ਨੇ ਰਿਪੋਰਟ ਦੇ ਵਿੱਚ ਆਖਿਆ ਹੈ ਕਿ ਅਪ੍ਰੈਲ ਅਤੇ ਜੁਲਾਈ ਦੋ ਹਜ਼ਾਰ ਪੱਚੀ ਦੇ ਵਿਚਾਲੇ ਅਠਵੰਜਾ ਹਜ਼ਾਰ ਸੱਤ ਸੌ ਉੱਨੀ ਅਸਥਾਈ ਨਿਵਾਸੀਆਂ ਨੇ ਦੇਸ਼ ਛੱਡ ਦਿੱਤਾ। ਉੱਨੀ ਸੌ ਇਕਹੱਤਰ ਤੋਂ ਬਾਅਦ ਮਹਾਮਾਰੀ ਤੋਂ ਬਾਅਦ ਇਹ ਗਿਰਾਵਟ ਮੁੱਖ ਤੌਰ ਤੇ ਵਰਕ ਪਰਮਿਟਾਂ ਤੇ ਸਟੱਡੀ ਪਰਮਿਟਾਂ ਦੇ ਵਿੱਚ ਕਟੌਤੀ ਦੁਆਰਾ ਚਲਾਈ ਗਈ ਸੀ, ਜਿਸ ਦੇ ਉਦੇਸ਼ ਅਸਥਾਈ ਨਿਵਾਸੀਆਂ ਦੀ ਆਮਦ ਨੂੰ ਰੋਕਣ ਦੇ ਉਦੇਸ਼ ਨਾਲ ਨੀਤੀਗਤ ਤਬਦੀਲੀਆਂ ਸਨ। ਦੋ ਹਜ਼ਾਰ ਚੌਵੀ 'ਚ ਕੈਨੇਡੀਅਨ ਸਰਕਾਰ ਨੇ ਲੇਬਰ ਮਾਰਕੀਟ ਦੇ ਦਬਾਅ ਅਤੇ ਤੇਜ਼ੀ ਦੇ ਨਾਲ ਆਬਾਦੀ ਵਾਧੇ ਬਾਰੇ ਜਨਤਕ ਚਿੰਤਾਵਾਂ ਨੂੰ ਹੱਲ ਕਰਨ ਲਈ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕੀਤਾ ਹੈ। ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਤੇ ਸੀਮਾਵਾਂ ਲਗਾਈਆਂ ਗਈਆਂ ਸਨ ਜੋ ਮਾਲਕ ਰੱਖ ਸਕਦੇ ਨੇ। ਸਰਕਾਰ ਨੇ ਜਾਰੀ ਕੀਤੇ ਗਏ ਅੰਤਰਰਾਸ਼ਟਰੀ ਵਿਦਿਆਰਥੀ ਵੀਜ਼ਿਆਂ ਦੀ ਗਿਣਤੀ ਘਟਾ ਦਿੱਤੀ, ਇੱਕ ਅਜਿਹਾ ਕਦਮ ਜਿਸ ਨੇ ਅਸਥਾਈ ਨਿਵਾਸੀਆਂ ਦੀ ਆਮਦ ਨੂੰ ਕਾਫੀ ਘਟਾ ਦਿੱਤਾ ਹੈ। ਸ਼ਰਨ ਦਾਅਵੇਦਾਰਾਂ ਦੀ ਆਮਦ ਨੇ ਅਸਥਾਈ ਨਿਵਾਸੀਆਂ 'ਚ ਗਿਰਾਵਟ ਨੂੰ ਅੰਸ਼ਕ ਤੌਰ ਤੇ ਪੂਰਾ ਕੀਤਾ ਹੈ ਤੇ ਕੁੱਲ ਗਿਣਤੀ ਹਜੇ ਵੀ ਘਟੀ ਹੈ। ਇਹਨਾਂ ਤਬਦੀਲੀਆਂ ਨੇ ਮਹਾਮਾਰੀ ਤੋਂ ਬਾਅਦ ਦੇ ਰੁਝਾਨ ਨੂੰ ਉਲਟਾ ਦਿੱਤਾ ਹੈ। ਦੋ ਹਜ਼ਾਰ ਬਾਈ ਤੇ ਪੱਚੀ ਦੇ ਸ਼ੁਰੂ ਦੇ ਵਿੱਚ ਕੈਨੇਡਾ ਦੀ ਆਬਾਦੀ 'ਚ ਸਾਲਾਨਾ ਲਗਭਗ ਦਸ ਲੱਖ ਲੋਕਾਂ ਦਾ ਵਾਧਾ ਹੋਇਆ, ਜਿਸ ਨੂੰ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨ ਲਈ ਅਸਥਾਈ ਨਿਵਾਸੀਆਂ ਤੇ ਢਿੱਲੀਆਂ ਪਾਬੰਦੀਆਂ ਦੁਆਰਾ ਵਧਾਇਆ ਗਿਆ ਹੈ। ਹਾਲਾਂਕਿ ਤੇਜ਼ ਵਾਧੇ ਨੇ ਰਿਹਾਇਸ਼, ਬੁਨਿਆਦੀ ਢਾਂਚੇ ਤੇ ਜਨਤਕ ਸੇਵਾਵਾਂ ਤੇ ਦਬਾਅ ਪਾਇਆ ਹੈ, ਜਿਸ ਨਾਲ ਸਰਕਾਰ ਨੂੰ ਪਾਬੰਦੀਆਂ ਵੱਲ ਮੁੜਨ ਲਈ ਪ੍ਰੇਰਿਤ ਕੀਤਾ ਗਿਆ ਹੈ। ਅਗਸਤ ਦੋ ਹਜ਼ਾਰ ਪੱਚੀ 'ਚ ਕੈਨੇਡਾ ਦੀ ਬੇਰੁਜ਼ਗਾਰੀ ਦਰ ਸੱਤ ਪੁਆਇੰਟ ਇੱਕ ਫੀਸਦੀ ਤੱਕ ਵਧ ਗਈ। ਇਸ ਉੱਚ ਬੇਰੁਜ਼ਗਾਰੀ ਦਰ ਨੇ ਸਰਕਾਰ ਨੂੰ ਆਬਾਦੀ ਵਾਧੇ 'ਚ ਗਿਰਾਵਟ ਦੇ ਬਾਵਜੂਦ ਇਮੀਗ੍ਰੇਸ਼ਨ ਪਾਬੰਦੀਆਂ ਨੂੰ ਸੌਖਾ ਬਣਾਉਣ ਬਾਰੇ ਸੁਚੇਤ ਕਰ ਦਿੱਤਾ ਹੈ। ਉਸਾਰੀ, ਲੰਮੇ ਸਮੇਂ ਦੀ ਦੇਖਭਾਲ, ਬੱਚਿਆਂ ਦੀ ਦੇਖਭਾਲ ਤੇ ਭੋਜਨ ਉਤਪਾਦਨ ਵਰਗੇ ਉਦਯੋਗ ਅਸਥਾਈ ਕਰਮਚਾਰੀਆਂ ਤੇ ਬਹੁਤ ਜ਼ਿਆਦਾ ਨਿਰਭਰ ਕਰਦੇ ਨੇ। ਅਸਥਾਈ ਨਿਵਾਸੀਆਂ ਦੀ ਗਿਣਤੀ ਘਟਦੀ ਜਾ ਰਹੀ ਹੈ ਤੇ ਕੈਨੇਡਾ ਦੀ ਆਬਾਦੀ ਤੇਜ਼ੀ ਦੇ ਨਾਲ ਬੁੱਢੀ ਹੋ ਰਹੀ ਹੈ। ਇਮੀਗ੍ਰੇਸ਼ਨ ਕੈਨੇਡਾ ਦੀ ਕਿਰਤ ਸ਼ਕਤੀ ਦੇ ਵਾਧੇ ਦਾ ਇੱਕ ਆਧਾਰ ਹੈ। ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਇੱਕੀ ਦੇ ਵਿਚਾਲੇ ਨਵੇਂ ਆਉਣ ਵਾਲਿਆਂ ਨੇ ਕਿਰਤ ਸ਼ਕਤੀ 'ਚ ਵਾਧੇ ਦਾ ਉਨਾਸੀ ਇਸ਼ਾਰੀਆ ਨੌ ਫੀਸਦੀ ਹਿੱਸਾ ਪਾਇਆ। ਹਾਲਾਂਕਿ ਅਸਥਾਈ ਨਿਵਾਸੀਆਂ ਵਿੱਚ ਹਾਲ ਹੀ ਦੇ ਵਿੱਚ ਆਈ ਗਿਰਾਵਟ ਇਸ ਰੁਝਾਨ ਨੂੰ ਖਤਰਾ ਹੈ। ਕੰਮ ਕਰਨ ਦੀ ਉਮਰ ਵਾਲੇ ਪ੍ਰਵਾਸੀਆਂ ਦੀ ਲਗਾਤਾਰ ਆਮਦ ਤੋਂ ਬਿਨਾਂ ਕੈਨੇਡਾ 'ਚ ਸੇਵਾਵਾਂ ਦੀ ਮੰਗ ਵੱਧ ਰਹੀ ਹੋਣ ਤੇ ਕਾਰਜਬਲ ਦੇ ਸੁੰਗੜਨ ਦਾ ਖਤਰਾ ਹੈ। ਹੌਲੀ ਆਬਾਦੀ ਵਾਧੇ ਦਾ ਤੁਰੰਤ ਆਰਥਿਕ ਪ੍ਰਭਾਵ ਘੱਟ ਹੋ ਸਕਦਾ ਹੈ, ਲੰਮੇ ਸਮੇਂ ਦੇ ਨਤੀਜੇ ਡੂੰਘੇ ਹੋ ਸਕਦੇ ਨੇ। ਅਸਥਾਈ ਕਾਮਿਆਂ ਤੇ ਨਿਰਭਰ ਖੇਤਰ ਨੂੰ ਮੌਜੂਦਾ ਛੋਟਾਂ ਦੇ ਬਾਵਜੂਦ ਮਜ਼ਦੂਰਾਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉੱਚ ਬੇਰੁਜ਼ਗਾਰੀ ਮੁੱਦੇ ਨੂੰ ਗੁੰਝਲਦਾਰ ਬਣਾਇਆ ਜਾਂਦਾ ਹੈ।
ਉਧਰ ਦੋ ਹਜ਼ਾਰ ਪੱਚੀ ਦੇ ਵਿੱਚ ਕੈਨੇਡਾ 'ਚ ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ 'ਚ ਤੇਜ਼ੀ ਦੇ ਨਾਲ ਗਿਰਾਵਟ ਦਰਜ ਕੀਤੀ ਗਈ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਹੁਣ ਭਾਰਤੀ ਵਿਦਿਆਰਥੀਆਂ ਨੇ ਕੈਨੇਡਾ ਜਾਣਾ ਬੰਦ ਕਰ ਦਿੱਤਾ ਹੈ। ਸਤਵੰਜਾ ਦਸ਼ਮਲਵ ਪੰਜ ਫੀਸਦੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਮੰਨਿਆ ਜਾ ਰਿਹਾ ਹੈ ਕਿ ਦਸ ਪੁਆਇੰਟ ਪੰਜ ਬਿਲੀਅਨ ਡਾਲਰ ਦਾ ਆਰਥਿਕ ਘਾਟਾ ਪੈਣ ਦਾ ਵੀ ਅਨੁਮਾਨ ਲਗਾਇਆ ਗਿਆ ਹੈ। ਕਾਫੀ ਵੱਡੀ ਮਾਤਰਾ ਦੇ ਵਿੱਚ ਹੁਣ ਭਾਰਤੀ ਵਿਦਿਆਰਥੀਆਂ ਨੇ ਕੈਨੇਡਾ ਜਾ ਕੇ ਪੜ੍ਹਨਾ ਬੰਦ ਕਰ ਦਿੱਤਾ ਹੈ। ਇਸ ਦੇ ਲਈ ਬਹੁਤ ਸਾਰੇ ਕਾਰਨਾਂ ਦਾ ਹਵਾਲਾ ਦਿੱਤਾ ਜਾ ਰਿਹਾ ਹੈ, ਜਿਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਉੱਤੇ ਕੈਪ ਲਗਾ ਦੇਣਾ, ਫੀਸਾਂ ਮਹਿੰਗੀਆਂ ਕਰ ਦੇਣਾ ਜਾਂ ਫਿਰ ਪ੍ਰਵਾਸੀਆਂ ਦੇ ਆਉਣ ਦੇ ਉੱਤੇ ਕਾਫੀ ਸਾਰੀਆਂ ਤਬਦੀਲੀਆਂ ਜਾਂ ਵੀਜ਼ਾ ਨਿਯਮ ਸਖਤ ਜਿਹੜੇ ਕੀਤੇ ਗਏ ਨੇ, ਇਹਨਾਂ ਨੂੰ ਵੀ ਕਾਰਨ ਮੰਨਿਆ ਜਾ ਰਿਹਾ ਹੈ।
ਕੈਨੇਡਾ 'ਚ ਸਟੱਡੀ ਪਰਮਿਟਾਂ ਤੇ ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ 'ਚ ਭਾਰੀ ਵਾਧਾ ਹੋਇਆ ਹੈ, ਜੋ ਕਿ ਧਮਾਕੇਦਾਰ ਵਾਧੇ ਦੇ ਦੌਰ ਤੋਂ ਇੱਕ ਤਿੱਖੀ ਤੇ ਨਿਰੰਤਰ ਗਿਰਾਵਟ ਦੇ ਵੱਲ ਵਧਿਆ ਹੈ। ਦੋ ਹਜ਼ਾਰ ਪੱਚੀ ਸੰਕੁਚਨ ਦੇ ਇੱਕ ਮਹੱਤਵਪੂਰਨ ਸਾਲ ਵਜੋਂ ਉੱਭਰਿਆ। ਪਿਛਲੇ ਦਹਾਕੇ ਦੌਰਾਨ ਕੈਨੇਡਾ ਨੇ ਆਪਣੇ ਆਪ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇੱਕ ਪ੍ਰਮੁੱਖ ਮੰਜ਼ਿਲ ਵਜੋਂ ਸਥਾਪਿਤ ਕੀਤਾ ਹੈ, ਜਿਸ ਨੂੰ ਮੁੱਖ ਤੌਰ ਤੇ ਭਾਰਤੀ ਬਿਨੈਕਾਰਾਂ ਦੁਆਰਾ ਪ੍ਰੇਰਿਤ ਕੀਤਾ ਗਿਆ ਸੀ। ਫਿਰ ਵੀ ਸਖਤ ਇਮੀਗ੍ਰੇਸ਼ਨ ਨੀਤੀਆਂ, ਵਧਦੀਆਂ ਆਰਥਿਕ ਰੁਕਾਵਟਾਂ ਤੇ ਤੇਜ਼ ਹੋ ਰਹੇ ਵਿਸ਼ਵ ਵਿਆਪੀ ਮੁਕਾਬਲੇ ਨੇ ਸੰਖਿਆ 'ਚ ਭਾਰੀ ਗਿਰਾਵਟ ਲਿਆਂਦੀ ਹੈ, ਖਾਸ ਕਰਕੇ ਦੋ ਹਜ਼ਾਰ ਪੱਚੀ ਦੇ ਪਹਿਲੇ ਆਧੇ ਦੇ ਵਿੱਚ ਸਪਸ਼ਟ ਤੌਰ ਤੇ। ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਤੇਈ ਤੱਕ ਕੈਨੇਡਾ ਦੇ ਵਿੱਚ ਸਟੱਡੀ ਪਰਮਿਟਾਂ ਤੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ 'ਚ ਧਮਾਕੇਦਾਰ ਵਾਧਾ ਹੋਇਆ ਹੈ, ਜਿਸ ਦੇ ਸਿੱਟੇ ਵਜੋਂ ਇੱਕ ਇਤਿਹਾਸਿਕ ਵਾਧਾ ਹੋਇਆ ਹੈ, ਜਿਸ ਨੇ ਅੰਤਰਰਾਸ਼ਟਰੀ ਸਿੱਖਿਆ ਦੇ ਦ੍ਰਿਸ਼ ਨੂੰ ਮੁੜ ਆਕਾਰ ਦਿੱਤਾ। ਦੋ ਹਜ਼ਾਰ ਪੰਦਰਾਂ 'ਚ ਇਕੱਤੀ ਹਜ਼ਾਰ ਨੌਂ ਸੌ ਵੀਹ ਤੋਂ ਸ਼ੁਰੂ ਹੋ ਕੇ ਇੱਕ ਬੇਸਲਾਈਨ ਅੰਕੜਾ ਮੁੱਖ ਤੌਰ ਤੇ ਟੋਰਾਂਟੋ ਤੇ ਵੈਨਕੂਵਰ ਵਰਗੇ ਪ੍ਰਮੁੱਖ ਹੱਬਾਂ 'ਚ ਇਕੱਠਾ ਕੀਤਾ ਗਿਆ। ਦੋ ਹਜ਼ਾਰ ਸੋਲਾਂ ਦੇ ਵਿੱਚ ਬਵੰਜਾ ਹਜ਼ਾਰ ਛੇ ਸੌ ਵੀਹ, ਦੋ ਹਜ਼ਾਰ ਸਤਾਰਾਂ ਦੇ ਵਿੱਚ ਬਿਆਸੀ ਹਜ਼ਾਰ ਨੌਂ ਸੌ ਪੈਂਤੀ, ਦੋ ਹਜ਼ਾਰ ਅਠਾਰਾਂ 'ਚ ਇੱਕ ਲੱਖ ਸੱਤ ਹਜ਼ਾਰ ਵੀਹ ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਲੱਖ ਅਠੱਤੀ ਹਜ਼ਾਰ ਪੰਜ ਸੌ ਪਚਾਨਵੇਂ ਦਾ ਵਾਧਾ। ਕੋਵਿਡ ਉੱਨੀ ਮਹਾਮਾਰੀ ਨੇ ਦੋ ਹਜ਼ਾਰ ਵੀਹ ਦੇ ਵਿੱਚ ਅੱਸੀ ਹਜ਼ਾਰ ਅੱਠ ਸੌ ਸੱਤਰ ਲੋਕਾਂ ਨੂੰ ਅਸਥਾਈ ਤੌਰ ਤੇ ਝਟਕਾ ਦਿੱਤਾ, ਪਰ ਬਾਅਦ ਦੇ ਵਿੱਚ ਜ਼ੋਰਦਾਰ ਵਾਪਸੀ ਹੋਈ, ਜਿਸ ਦੇ ਨਤੀਜੇ ਵਜੋਂ ਦੋ ਹਜ਼ਾਰ ਤੇਈ ਦੇ ਵਿੱਚ ਦੋ ਲੱਖ ਅਠੱਤਰ ਹਜ਼ਾਰ ਪੰਜ ਦੇ ਸਿਖਰਲੇ ਪੱਧਰ ਦੇ ਉੱਤੇ ਲੋਕਾਂ ਨੂੰ ਬੁਲਾਇਆ ਗਿਆ। ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਤੇਈ ਦੇ ਅੱਠ ਸਾਲਾਂ ਦੀ ਮਿਆਦ ਦੇ ਵਿੱਚ ਇੱਕ ਸ਼ਾਨਦਾਰ ਸੱਤ ਸੌ ਸੱਤਰ ਪੁਆਇੰਟ ਸੱਤ ਫੀਸਦੀ ਵਾਧਾ ਵੇਖਿਆ ਗਿਆ, ਜੋ ਦੋ ਹਜ਼ਾਰ ਪੰਦਰਾਂ 'ਚ ਇਕੱਤੀ ਹਜ਼ਾਰ ਨੌਂ ਸੌ ਵੀਹ ਭਾਰਤੀ ਅਧਿਐਨ ਪਰਮਿਟ ਧਾਰਕਾਂ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਦੋ ਲੱਖ ਅਠੱਤਰ ਹਜ਼ਾਰ ਪੰਜ ਹੋ ਗਿਆ। ਦੋ ਹਜ਼ਾਰ ਪੱਚੀ ਦੇ ਵਿੱਚ ਕੈਨੇਡਾ 'ਚ ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ 'ਚ ਤੇਜ਼ੀ ਨਾਲ ਗਿਰਾਵਟ ਆਈ। ਦੋ ਹਜ਼ਾਰ ਚੌਵੀ ਦੀ ਇਹ ਗਤੀ ਅਚਾਨਕ ਉਲਟ ਗਈ, ਜਦੋਂ ਭਾਰਤੀ ਅਧਿਐਨ ਪਰਮਿਟ ਧਾਰਕਾਂ ਦੀ ਗਿਣਤੀ ਇੱਕ ਲੱਖ ਅਠਾਸੀ ਹਜ਼ਾਰ ਦੋ ਸੌ ਪਚਵੰਜਾ ਤੱਕ ਡਿੱਗ ਗਈ। ਇਸ ਨਾਲ ਅਣਚਾਹੇ ਵਿਸਥਾਰ ਦਾ ਅੰਤ ਹੋ ਗਿਆ, ਕਿਉਂਕਿ ਬਹੁਪੱਖੀ ਦਬਾਅ ਕੈਨੇਡਾ ਦੇ ਆਕਰਸ਼ਣ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ। ਦੋ ਹਜ਼ਾਰ ਪੱਚੀ 'ਚ ਗਿਰਾਵਟ ਤੇਜ਼ ਹੋ ਗਈ। ਜਨਵਰੀ ਤੋਂ ਜੁਲਾਈ ਤੱਕ ਦੇ ਸ਼ੁਰੂਆਤੀ ਅੰਕੜਿਆਂ ਦੇ ਨਾਲ ਸਿਰਫ ਬਵੰਜਾ ਹਜ਼ਾਰ ਸੱਤ ਸੌ ਪੈਂਹਠ ਭਾਰਤੀ ਅਧਿਐਨ ਪਰਮਿਟ ਸਾਹਮਣੇ ਆਏ। ਇਸ ਸੱਤ ਮਹੀਨੇ ਦੇ ਸਨੈਪਸ਼ਾਟ ਦੋ ਹਜ਼ਾਰ ਪੱਚੀ ਦੇ ਲਈ ਪੂਰੇ ਸਾਲ ਦਾ ਅਨੁਮਾਨ ਲਗਭਗ ਨੱਬੇ ਹਜ਼ਾਰ ਚਾਰ ਸੌ ਚੁਰੰਜਾ ਭਾਰਤੀ ਅਧਿਐਨ ਪਰਮਿਟ ਧਾਰਕਾਂ ਤੇ ਖੜ੍ਹਾ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਕੈਨੇਡਾ 'ਚ ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਤਿੱਖੀ ਗਿਰਾਵਟ ਵੇਖਣ ਨੂੰ ਮਿਲੀ। ਅਨੁਮਾਨਿਤ ਨੱਬੇ ਹਜ਼ਾਰ ਚਾਰ ਸੌ ਚੁਰੰਜਾ ਪੂਰੇ ਸਾਲ ਦੇ ਕੁੱਲ ਤੋਂ ਦੋ ਹਜ਼ਾਰ ਚੌਵੀ ਦੇ ਇੱਕ ਲੱਖ ਅਠਾਸੀ ਹਜ਼ਾਰ ਦੋ ਸੌ ਪਚਵੰਜਾ ਤੋਂ ਗਿਰਾਵਟ ਵੇਖੀ ਗਈ। ਦੋ ਹਜ਼ਾਰ ਪੱਚੀ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਪ੍ਰਮੁੱਖ ਸਥਾਨਾਂ 'ਚ ਕੈਨੇਡਾ, ਸੰਯੁਕਤ ਰਾਜ ਅਮਰੀਕਾ, ਆਸਟ੍ਰੇਲੀਆ, ਯੂਨਾਈਟਿਡ ਕਿੰਗਡਮ ਤੇ ਜਰਮਨੀ ਸ਼ਾਮਲ ਸਨ। ਕੈਨੇਡਾ ਹਰ ਸਾਲ ਅੱਠ ਲੱਖ ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮੇਜ਼ਬਾਨੀ ਕਰਦਾ ਹੈ, ਜੋ ਕਿ ਕੁਆਲਿਟੀ ਐਜੂਕੇਸ਼ਨ ਅਤੇ ਕੰਮ ਦੇ ਮੌਕਿਆਂ ਦੁਆਰਾ ਸੰਚਾਲਿਤ ਨੇ।
ਜ਼ਿਕਰ ਕਰਦੇ ਹਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ, ਜੋ ਲੰਡਨ ਦੌਰੇ ਦੇ ਉੱਤੇ ਸਨ, ਤਾਂ ਲੰਡਨ ਯੂਕੇ ਦੇ ਵਿੱਚ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਯੂਕੇ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਾਫੀ ਮੁੱਦਿਆਂ ਦੇ ਉੱਤੇ ਚਾਨਣਾ ਪਾਇਆ। ਦੋ ਹਜ਼ਾਰ ਪੱਚੀ ਗਲੋਬਲ ਪ੍ਰੋਗਰੈਸ ਐਕਸ਼ਨ ਸੰਮੇਲਨ ਦੇ ਵਿੱਚ ਸ਼ਾਮਲ ਹੋਣ ਵਾਸਤੇ ਅਤੇ ਕਈ ਵਰਲਡ ਲੀਡਰਸ ਦੇ ਨਾਲ ਮੁਲਾਕਾਤ ਕਰਨ ਵਾਸਤੇ ਉਹ ਯੂਕੇ ਗਏ ਸਨ ਤੇ ਉਹਨਾਂ ਨੇ ਬਹੁਤ ਸਾਰੇ ਲੀਡਰਸ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਪੀਐਮ ਕਾਰਨੀ ਦਾ ਕਹਿਣਾ ਹੈ ਕਿ ਅਸੀਂ ਆਪਣੀ ਵਪਾਰ ਤੇ ਸੁਰੱਖਿਆ ਭਾਈਵਾਲੀ ਨੂੰ ਉੱਚਾ ਚੁੱਕਣ ਦੇ ਲਈ ਕੈਨੇਡਾ ਤੇ ਯੂਕੇ ਵਿਚਾਲੇ ਮਜ਼ਬੂਤ ਇਤਿਹਾਸਕ ਸੰਬੰਧਾਂ ਤੇ ਨਿਰਮਾਣ ਕਰ ਰਹੇ ਹਾਂ। ਸਾਡੀਆਂ ਅਰਥ ਵਿਵਸਥਾਵਾਂ ਨੂੰ ਵਧੇਰੇ ਪ੍ਰਤੀਯੋਗੀ ਬਣਾਉਣਾ ਤੇ ਸਾਡੇ ਕਰਮਚਾਰੀਆਂ ਨੂੰ ਸਸ਼ਕਤ ਬਣਾਉਣਾ ਹੀ ਇਸ ਵੇਲੇ ਟਾਰਗੇਟ ਮੰਨਿਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇੰਗਲੈਂਡ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਦੇ ਨਾਲ ਵੀ ਮੁਲਾਕਾਤ ਕੀਤੀ ਹੈ ਔਰ ਇਸ ਮੌਕੇ ਤੇ ਦੋਵਾਂ ਨੇ ਕੈਨੇਡਾ ਤੇ ਇੰਗਲੈਂਡ ਦੇ, ਲੰਡਨ ਦੇ, ਯੂਕੇ ਦੇ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਅੱਗੇ ਲਿਜਾਣ ਬਾਰੇ ਵਿਸਥਾਰ ਦੇ ਵਿੱਚ ਵਿਚਾਰ ਚਰਚਾ ਵੀ ਕੀਤੀ।
When our diplomatic mission moved here in nineteen twenty-five, it gave our country a much more prominent presence in London. And it signaled our desire to work more closely with the United Kingdom. Because Canada and the United Kingdom share a history. We share values. We share a sovereign. And we're drawing on that at this hinge moment of profound global change. The United Kingdom is one of our most reliable allies in our shared mission to strengthen prosperity and security on both sides of the Atlantic. For decades, Canada's foreign policy has relied on a certain number of premises: a rules-based multilateral trading system. Secondly, collective security anchored by NATO. Third, our enviable geography, which shielded us from distant conflicts and connects us to the world's largest and most dynamic economy directly to the south. And for a long time, we had the expectation, shared by many others, that the world would converge over time towards free markets, open societies, and democratic values. Now, the world is undergoing a number of fundamental shifts that are challenging all of those premises. New technologies have brought distant threats to our doorstep. Power has become multipolar. Authoritarianism is resurgent, and consensus within many democracies has fractured.
This is not a slow transition, it's a rupture. And the mission of our new government is to ensure that Canada will not just be able to endure the impact of these shifts, but to prosper through them.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।